ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਤਵੇ ਬਾਰੇ। ਤੇ ਜਿਵੇਂ ਇਹ ਰੋਟੀ ਵਾਲਾ ਤਵਾ ਹੁੰਦਾ ਲੋਹੇ ਦਾ, ਤਾਂ ਇਹਨੂੰ ਸਾਫ਼ ਕਰਨਾ ਜੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤੇ ਕਈ ਵਾਰ ਇਹ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਜੀ, ਤੇ ਇਸ ਤਰੀਕੇ ਨਾਲ ਜਦੋਂ ਆਪਾਂ ਨਹੀਂ ਸਾਫ਼ ਕਰਦੇ ਤਾਂ ਇਸ ਤਰੀਕੇ ਨਾਲ ਇਹ ਤੇ ਇਹ ਜੰਮ ਜਾਂਦਾ ਜ਼ਿਆਦਾ ਹੀ, ਇਹ ਪਾਪੜੀ ਜੀ ਕਾਲੀ ਕਾਲੀ। ਤੇ ਤਵੇ ਨੂੰ ਸਾਫ਼ ਕਰਨਾ ਜੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਕਿਉਂਕਿ ਜਦੋਂ ਵੀ ਆਪਾਂ ਰੋਟੀ ਬਣਾਉਂਦੇ ਆਂਗੇ ਤੇ ਪਹਿਲਾਂ ਆਪਾਂ ਨੂੰ ਤਵਾ ਸਾਫ਼ ਕਰ ਲੈਣਾ ਚਾਹੀਦਾ ਜੀ। ਤੇ ਇਹ ਜੇ ਤਵੇ ਤੇ ਤਾਂ ਜਦੋਂ ਆਪਾਂ ਰੋਟੀ ਬਣਾਉਂਦੇ ਆ, ਉਹ ਵੀ ਨਹੀਂ ਵਧੀਆ ਲੱਗਦੀ ਹੈਗੀ ਬਣਾਉਣੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ ਤਵਾ ਸਾਫ਼ ਕਰਨ ਦਾ। ਤੇ ਵੀਡੀਓ ਨਾਲ ਬਣੇ ਰਹਿਣਾ ਜੀ ਐਂਡ ਤੱਕ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਅੱਜ ਆਪਾਂ ਤੁਹਾਨੂੰ ਜੀ ਤਵਾ ਸਾਫ਼ ਕਰਨ ਦਾ ਸਭ ਤੋਂ ਸੌਖਾ ਤਰੀਕਾ ਦੱਸਾਂਗੇ, ਤੇ ਸਿਰਫ 2 ਮਿੰਟ ਦੇ ਵਿੱਚ ਤਵਾ ਸਾਫ਼ ਹੋ ਜਾਊਗਾ ਜੀ ਆਪਣਾ ਇਹ। ਤੇ ਸਭ ਤੋਂ ਪਹਿਲਾਂ ਜੀ ਆਪਾਂ ਤਵੇ ਨੂੰ ਤੇ ਗੈਸ ਤੇ ਗਰਮ ਧਰਾਂਗੇ। ਤਵੇ ਨੂੰ ਆਪਾਂ ਪੂਰਾ ਗਰਮ ਕਰ ਲੈਣਾ ਜੀ, ਫੁੱਲ ਗੈਸ ਛੱਡ ਕੇ। ਤਵਾ ਆਪਾਂ ਇੱਥੇ ਗਰਮ ਕਰ ਲਿਆ ਜੀ ਪੂਰਾ, ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਇੱਥੇ ਆਪਾਂ ਇੱਕ ਇਦਾਂ ਦਾ ਲੈ ਲਾਂਗੇ ਕੋਈ ਪਲਟਾ ਵਗੈਰਾ, ਤੇ ਉਸ ਨਾਲ ਇਹ ਜ਼ਿਆਦਾ ਵਧੀਆ ਹੋ ਜਾਊਗਾ ਜੀ। ਤੇ ਇਸ ਤਰੀਕੇ ਨਾਲ ਹੁਣ ਇਹਦੀ ਪਪੜੀ ਆਪਣੇ ਆਪ ਹੀ ਲਹਿਣ ਲੱਗ ਜੂਗੀ, ਜਿਹੜੀ ਇਹ ਮੋਟੀ ਮੋਟੀ ਪਰਤ ਇਹ ਤੇ ਜੰਮੀ ਹੋਈ ਆ। ਇਸ ਤਰੀਕੇ ਨਾਲ ਜੀ ਪਹਿਲਾਂ ਆਪਾਂ ਇਹ ਸਾਫ਼ ਕਰਾਂਗੇ ਜੀ। ਇਹ ਤੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਜੀ। ਇਹ ਦੇਖੋ ਜੀ। ਤੇ ਕਈ ਘਰਾਂ ਦੇ ਵਿੱਚ ਜੀ ਤਵੇ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਹੁੰਦੇ ਆ ਤੇ ਭੈਣਾਂ ਨੂੰ ਸਾਫ਼ ਕਰਨੇ ਔਖੇ ਲੱਗਦੇ ਆ। ਤੇ ਇਸ ਤਰੀਕੇ ਨਾਲ ਬਿਲਕੁਲ ਸੌਖਾ ਤਰੀਕਾ ਜੀ, ਤੇ ਸਾਫ਼ ਆਪਾਂ ਕਰ ਸਕਦੇ ਆ ਤਵੇ ਨੂੰ। ਤੇ ਇਸ ਤਰੀਕੇ ਨਾਲ ਹੀ ਜਿਹੜੀ ਪਹਿਲਾਂ ਇਹ ਤੇ ਆਪਾਂ ਮੋਟੀ ਮੋਟੀ ਪਰਤ ਜੰਮੀ ਹੋਈ ਸੀ, ਉਹ ਉਤਾਰ ਦਿੱਤੀ ਹੈ ਚੰਗੀ ਤਰ੍ਹਾਂ। ਦੇਖੋ ਕਿੰਨੀ ਜ਼ਿਆਦਾ ਸੀਗੀ ਇਹ। ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ ਆਪਾਂ। ਪੂਰਾ ਗਰਮ ਤਵਾ ਕਰਕੇ ਸਾਫ਼ ਕਰਨਾ ਇਹਨੂੰ, ਕਿਉਂਕਿ ਜੇ ਠੰਡਾ ਹੋਊਗਾ ਤਵਾ ਤਾਂ ਫਿਰ ਇਹ ਲਹਿਣਾ ਨਹੀਂ ਹੈਗਾ ਛੇਤੀ। ਇਸ ਤਰੀਕੇ ਨਾਲ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ, ਤੇ ਇਹਨੂੰ ਆਪਾਂ ਕਾਲਸ ਨੂੰ ਉਤਾਰ ਦਾਂਗੇ ਸਾਈਡ ਤੇ। ਤੇ ਹੁਣ ਆਪਾਂ ਇੱਥੇ ਜੀ ਦੁਬਾਰਾ ਗੈਸ ਔਨ ਕਰ ਲਾਂਗੇ ਇੱਕ, ਤੇ ਦੁਬਾਰਾ ਤੋਂ ਆਪਾਂ ਤਵਾ ਧਰਾਂਗੇ ਫੇਰ ਗੈਸ ਤੇ। ਤੇ ਤਵੇ ਨੂੰ ਦੁਬਾਰਾ ਫੇਰ ਪੂਰਾ ਗਰਮ ਕਰ ਲੈਣਾ ਜੀ। ਤੇ ਇੱਧਰ ਆਪਣਾ ਤਵਾ ਗਰਮ ਹੋ ਗਿਆ ਜੀ ਪੂਰਾ। ਤੇ ਹੁਣ ਆਪਾਂ ਨੂੰ ਇੱਥੇ ਚਾਹੀਦੀ ਹੈ ਇਹ ਦੂਸਰੀ ਚੀਜ਼, ਵਨੇਗਰ। ਇਹ ਜਿਹੜਾ ਆਮ ਹੀ ਮਿਲ ਜਾਂਦਾ ਜੀ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਪਾਇਆ ਜਾਂਦਾ ਇਹ ਵਾਈਟ ਵਨੇਗਰ, ਚਿੱਟਾ ਸਿਰਕਾ, ਉਹ ਹੈਗਾ ਇਹ। ਤੇ ਹੁਣ ਆਪਾਂ ਗੈਸ ਨੂੰ ਇੱਥੇ ਬੰਦ ਕਰ ਦਾਂਗੇ ਜੀ। ਤੇ ਤਵਾ ਆਪਣਾ ਪੂਰਾ ਗਰਮ ਹੋ ਗਿਆ ਏ। ਤੇ ਹੁਣ ਆਪਾਂ ਇਹ ਤੇ ਪਾ ਦਾਂਗੇ ਜੀ ਥੋੜਾ ਜਿਹਾ ਵਨੇਗਰ। ਤੇ ਬਹੁਤ ਵਧੀਆ ਸਫਾਈ ਹੋ ਜੂਗੀ ਜੀ ਇਹਦੇ ਨਾਲ। ਗਰਮ ਗਰਮ ਤਵੇ ਤੇ ਪਾਉਣਾ ਵਨੇਗਰ ਇਹ। ਹੁਣ ਆਪਾਂ ਤਵੇ ਨੂੰ ਸਾਈਡ ਤੇ ਲਾਹ ਕੇ ਰੱਖ ਲਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਘੁਮਾ ਲਾਂਗੇ ਜੀ ਆਪਾਂ। ਤੇ ਇੱਥੇ ਆਪਾਂ ਲੈ ਲੈਣਾ ਜੀ ਸਟੀਲ ਬੁਰਸ਼, ਤੇ ਇਹ ਤੇ ਆਪਾਂ ਭਾਂਡਿਆਂ ਵਾਲੀ ਸਾਬਣ ਲਗਾ ਲਾਂਗੇ, ਬਰਤਨ ਸਾਫ਼ ਕਰਨ ਵਾਲੀ। ਇਸ ਤਰੀਕੇ ਨਾਲ ਹੁਣ ਆਪਾਂ ਸਾਬਣ ਲਗਾ ਲਈ ਜੀ। ਤੇ ਆਪਾਂ ਗਰਮ ਗਰਮ ਤਵੇ ਤੇ ਇਹਨੂੰ ਪ੍ਰੋਸੈਸ ਕਰਨਾ ਇਹ ਇਸ ਤਰੀਕੇ ਨਾਲ ਜੀ। ਚੰਗੀ ਤਰ੍ਹਾਂ ਰਗੜ ਲਾਂਗੇ ਹੁਣ ਆਪਾਂ ਇਹਨੂੰ ਤਵੇ ਨੂੰ, ਤੇ ਬਹੁਤ ਵਧੀਆ ਕਲੀਨਿੰਗ ਹੋ ਜੂਗੀ ਇਹ ਤਵੇ ਦੀ ਇਸ ਤਰੀਕੇ ਨਾਲ। ਤੇ ਹੱਥ ਤੋਂ ਥੋੜਾ ਜਿਹਾ ਬਚਾ ਕੇ ਜੀ, ਇਹ ਤਵਾ ਗਰਮ ਹੁੰਦਾਗਾ ਤੇ ਹੱਥ ਜਲਣ ਦਾ ਵੀ ਡਰ ਹੈ ਇਹ 'ਚ। ਚੰਗੇ ਤਰੀਕੇ ਨਾਲ ਜੀ ਆਪਾਂ ਇਹਨੂੰ ਰਗੜ ਲਿਆ ਏ ਤਵੇ ਤੇ। ਤੇ ਦੇਖੋ ਕਿੰਨਾ ਵਧੀਆ ਇਹ ਸਾਈਡਾਂ ਤੋਂ ਨਿਕਲਣ ਲੱਗ ਗਿਆ ਤਵਾ। ਸਿਰਫ ਆਪਾਂ ਬਿਨਾਂ ਮਿਹਨਤ ਤੋਂ ਹੀ, ਜ਼ਿਆਦਾ ਰਗੜਨ ਤੇ ਆਪਾਂ ਟਾਈਮ ਵੀ ਨਹੀਂ ਲਾਇਆ ਇਹਨੂੰ, ਤੇ ਘੱਟ ਮਿਹਨਤ 'ਚ ਤੇ ਇਸ ਤਰੀਕੇ ਨਾਲ ਆਪਾਂ ਤਵਾ ਸਾਫ਼ ਕਰ ਸਕਦੇ ਹਾਂ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਗੜ ਲਿਆ ਜੀ, ਤੇ ਹੁਣ ਆਪਾਂ ਸਾਫ਼ ਪਾਣੀ 'ਚ ਤੁਹਾਨੂੰ ਧੋ ਕੇ ਦਿਖਾਉਣੇ ਆ ਇਹ। ਤੇ ਇਹ ਵੇਖੋ ਜੀ, ਤਵਾ ਆਪਣਾ ਕਿੰਨਾ ਸਾਫ਼ ਹੋ ਗਿਆ ਬਿਲਕੁਲ, ਤੇ ਬਹੁਤ ਹੀ ਵਧੀਆ ਆਪਣਾ ਸਾਫ਼ ਤਵਾ ਨਿਕਲ ਆਇਆ ਜੀ ਇਹ ਇਸ ਤਰੀਕੇ ਨਾਲ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਸਾਫ਼ ਸੁਥਰਾ। ਤੇ ਪਹਿਲਾਂ ਇਹ ਤੇ ਬਹੁਤ ਜ਼ਿਆਦਾ ਜਿਹੜੀ ਪਪੜੀ ਜੰਮੀ ਹੋਈ ਸੀਗੀ ਤੇ ਕਾਲਸ, ਤੇ ਬਹੁਤ ਵਧੀਆ ਤਰੀਕੇ ਨਾਲ ਇਹ ਸਾਫ਼ ਕਰਤੀ ਜੀ ਆਪਾਂ, ਤੇ ਤਵਾ ਆਪਣਾ ਬਿਲਕੁਲ ਸਾਫ਼ ਹੋ ਗਿਆ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਤੁਸੀਂ ਵੀ ਇਸ ਤਰੀਕੇ ਨਾਲ ਤਵਾ ਸਾਫ਼ ਕਰਕੇ ਵੇਖਣਾ ਜੀ ਤੇ ਟਰਾਈ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।